ਉਸ ਵੀਡੀਓ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਬਲਕਾਰ ਸਿੰਘ ਦਾ ਨਾਮ ਆ। ਇਹ ਬੇਸ਼ਰਮੀ ਦੀ ਹੱਦ ਆ। ਇਹਨਾਂ ਕੋਲੋਂ ਧੀਆਂ ਭੈਣਾਂ ਨੇ ਵੱਖ-ਵੱਖ ਸਮਾਗਮਾਂ ਦੌਰਾਨ ਨਿਯੁਕਤੀ ਪੱਤਰ ਲੈਣੇ ਹੁੰਦੇ ਨੇ। ਇਹ ਜੇ ਮੰਤਰੀ ਕਿਵੇਂ ਇੱਕ ਧੀ ਭੈਣ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਜਾਂ ਕੀ ਇਹ ਕਿਸੇ ਦਾ ਸਿਰ ਪਲੋਸ ਸਕਦੇ ਨੇ? ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੋਂ ਇਹ ਆਸ ਨਹੀਂ ਕਿ ਉਹ ਇਹ ਕਹਿ ਕੇ ਆਪਣਾ ਛੁਟਕਾਰਾ ਪਾ ਲੈਣ ਜਾਂ ਆਪਣੇ ਮੰਤਰੀ ਨੂੰ ਕਲੀਨ ਚਿੱਟ ਦੇ ਦੇਣ ਕਿ ਜਿਹੜੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੂੰ ਮਿਲੇ ਉਹ ਫੇਲ ਹੋਏ ਨੇ। ਸਵਾਲ ਤੁਹਾਡੀ ਜ਼ਿੰਮੇਵਾਰੀ, ਤੁਹਾਡਾ ਫਰਜ਼, ਤੁਹਾਡੀ ਨੈਤਿਕਤਾ। ਤੁਸੀਂ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦੇ ਮਾਈ ਬਾਪ ਨੇ ਮੁੱਖ ਮੰਤਰੀ ਭਗਵੰਤ ਮਾਨ। ਤੁਸੀਂ ਇਕੱਲੇ ਝਾੜੂ ਵਾਲੇ ਐਮਐਲਏ ਤੇ ਮੰਤਰੀਆਂ ਦੇ ਮਾਈ ਬਾਪ ਨਹੀਂ ਹੋ, ਤੇ ਤੁਹਾਨੂੰ ਇਹੋ ਜਿਹੀ ਛੋਟੀ ਗੱਲ ਨਹੀਂ ਕਰਨੀ ਚਾਹੀਦੀ ਸੀਐਮ ਸਾਹਿਬ। ਡੇਢ ਮਿੰਟ ਦੀ ਉਹ ਵੀਡੀਓ ਦੱਸੀ ਜਾ ਰਹੀ ਹੈ, ਤੁਸੀਂ ਆਪਣੇ ਮੰਤਰੀ ਨੂੰ ਕਲੀਨ ਚਿੱਟ ਦੇ ਰਹੇ ਨਹੀਂ। ਇਹੋ ਜਿਹੀ ਆਸ ਕਦੇ ਚਿੱਤ ਵੀ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਨਹੀਂ ਕੀਤੀ ਜਾਂਦੀ ਕਿ ਵਿਦਇਨ ਇੱਕ ਦੋ ਦਿਨਾਂ ਦੇ ਵਿੱਚ ਮੁੱਖ ਮੰਤਰੀ ਇਸ ਤੇ ਸਖਤ ਕਾਰਵਾਈ ਕਰਨ। ਛੱਬੀ ਤਰੀਕ ਤੱਕ, ਕਿਉਂਕਿ ਉਹਨਾਂ ਨੇ ਝੰਡਾ ਲਹਿਰਾਉਣਾ, ਉਹ ਕਿਹੜੇ ਮੂੰਹ ਦੇ ਨਾਲ ਝੰਡਾ ਲਹਿਰਾਉਣਗੇ? ਪਰ ਛੱਬੀ ਤੋਂ ਬਾਅਦ ਘੱਟੋ ਘੱਟ ਆਪਣੀ ਸਰਕਾਰ ਦੇ ਵਿੱਚ ਇਹੋ ਜਿਹੇ ਮੰਤਰੀਆਂ ਨੂੰ ਨਾ ਰੱਖੋ। ਕਹਿ ਦਿਓ ਜੇ ਦਿੱਲੀ ਵਾਲਿਆਂ ਦੇ ਕੋਟੇ ਦੇ ਵਿੱਚ ਕਹਿ ਦਿਓ ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਕਹਿ ਦਿਓ ਸੰਦੀਪ ਪਾਠਕ ਨੂੰ, ਕਹਿ ਦਿਓ ਰਾਘਵ ਚੱਢੇ ਸਾਹਿਬ ਨੂੰ, ਕਹਿ ਦਿਓ ਕਿ ਜੀ ਮੈਨੂੰ ਹੋਰ ਜਿਹੜਾ ਮਰਜ਼ੀ ਦੇ ਦਿਓ, ਪਰ ਘੱਟੋ ਘੱਟ ਕਰੈਕਟਰ ਵਾਲਾ ਤਾਂ ਦੇ ਦਿਓ। ਜਿਹਦਾ ਕਰੈਕਟਰ ਹੀ ਢਿੱਲਾ, ਠੀਕ ਹੈ, ਤੁਸੀਂ ਉਹਨੂੰ ਮੰਤਰੀ ਬਣਾ ਕੇ ਰੱਖੇ ਹੋ।
ਤੇ ਕੁੜੀ ਹੈ, ਲੜਕੀ ਹੈ, ਬੀਬੀ ਹੈ, ਉਹ ਕਿਉਂ ਨਹੀਂ ਸਾਹਮਣੇ ਆ ਪਾ ਰਹੀ ਵੀ ਕੀਤੀ?
ਸੌਖੀ ਨਹੀਂ, ਕੱਲ੍ਹ ਨੂੰ ਉਹਨੇ ਵੀ ਵਿਆਹ ਕਰਾਉਣਾ, ਪਤਾ ਨਹੀਂ ਕਿਸ ਧੀ ਭੈਣ ਨੇ ਵਿਆਹ ਕਰਨਾ ਜਾਂ ਪਰਦਾ ਪਾ ਕੇ ਉਹਦਾ ਵਿਆਹ ਹੋਊਗਾ। ਪਰ ਇਹ ਤੇ ਇੱਕ ਕੁੜੀ ਦਾ ਸਵਾਲ, ਇੱਕ ਧੀ ਦਾ ਸਵਾਲ ਆ। ਜਿਹੜਾ ਬਲਕਾਰ ਸਿੰਘ ਹੁਣਾਂ ਦਾ ਸਵਾਲ ਇੱਕ ਧੀ ਦਾ ਸਵਾਲ ਆ, ਉਹਦੇ ਮਾਪਿਆਂ ਦੀ ਇੱਜ਼ਤ ਆ, ਕੁੜੀ ਦੀ ਕੀ ਪਤਾ ਵਿਆਹੀ ਹੈ ਕਿ ਕੁਆਰੀ ਆ।